14 ਤਰੀਕ।
ਇਹ 14/4/24 ਨੂੰ ਇਹ ਨਾ ਪੰਡੋਰੀ ਮੇਲਾ ਜਿਹੜਾ ਲੱਗਦਾ, ਪੰਡੋਰੀ ਧਾਮ ਮੇਲਾ ਲੱਗਦਾ ਹੈ, ਉਹਦੀ ਸ਼ਾਮ ਨੂੰ ਤਕਰੀਬਨ ਕੋਈ ਸ਼ਾਮ 6, 6:30 ਵਜੇ ਦੇ ਕਰੀਬ ਰਾਜੂ ਹੈਗਾ ਜੋ ਮਰਨ ਵਾਲਾ ਹੈਗਾ, ਰਾਜੂ ਦੇ ਨਾਲ ਉਹਦੇ ਤਾਏ ਦਾ ਬੇਟਾ ਧਰਮਿੰਦਰ ਸੀ ਤੇ ਨਾਲ ਇਹਦਾ ਇੱਕ ਹੋਰ ਬ੍ਰਦਰ ਸੀਗਾ ਰਾਹੁਲ। ਸੋ ਇਹ ਆਪਸ 'ਚ ਇਕੱਠੇ ਉੱਥੇ ਮੇਲਾ ਦੇਖ ਰਹੇ ਸੀਗੇ। ਸੋ ਜਿਹੜਾ ਤਾਏ ਦਾ ਬੇਟਾ ਧਰਮਿੰਦਰ ਹੈ, ਉਹਦੇ ਨਾਲ ਕਿਸੇ ਅਨਨੋਨ ਬੰਦੇ ਦੇ ਜਿਹੜਾ ਹੈਗਾ ਮੋਢਾ ਲੱਗਣ ਕਰਕੇ ਕਿਸੇ ਗੱਲ ਤੇ ਤਕਰਾਰਬਾਜ਼ੀ ਹੋਈ ਸੀ। ਸੋ ਉਹਦੀ ਮਦਦ ਲਈ ਜਿਹੜਾ ਹੈਗਾ ਭਰਾ ਰਾਜੂ ਹੈ, ਜਦੋਂ ਉਹਨੇ ਪੁੱਛਿਆ ਆਣ ਕੇ ਇਹ ਗੱਲ ਤੇ ਉਹਨੂੰ ਅਪੋਜ਼ ਕੀਤਾ ਤਾਂ ਆਪਸ 'ਚ ਇਹਨਾਂ ਦੀ ਕਾਫੀ ਜ਼ਿਆਦਾ ਬਹਿਸ, ਲੜਾਈ ਝਗੜਾ ਹੋਇਆ। ਤਾਂ ਝਗੜੇ ਦੌਰਾਨ ਜਿਹੜਾ ਹੈਗਾ ਉਸ ਟਾਈਮ ਜਿਹੜੇ ਅਨਨੋਨ ਬੰਦਿਆਂ ਨੇ ਵਿੱਚੋਂ ਕਿਸੇ ਨੇ ਕਿਰਚ ਟਾਈਪ ਜਾਂ ਤਿੱਖਾ ਹਥਿਆਰ ਕੱਢ ਕੇ ਉੱਤੇ ਵਾਰ ਕੀਤੀ ਸੀ, ਜੋ ਕਾਫੀ ਜ਼ਿਆਦਾ ਇੰਜਰਡ ਹੋਇਆ ਸੀ। ਸੋ ਉਹਨਾਂ ਨੂੰ ਡਿਊਰਿੰਗ ਇਲਾਜ ਲਈ ਜਾ ਕੇ ਹਸਪਤਾਲ 'ਚ ਦਾਖਲ ਕਰਾਇਆ ਸੀ ਤੇ ਉੱਥੇ ਮੌਤ ਹੋ ਗਈ ਸੀ ਉਹਦੀ। ਸੋ ਟੈਕਨੀਕਲ ਡੀਐਸਪੀ ਦੀਨਾਨਗਰ ਸਾਹਿਬ ਸੁਖਵਿੰਦਰਪਾਲ ਸਿੰਘ, ਐਸਐਚਓ ਪੁਰਾਣਾ ਸ਼ਾਲਾ ਹਰਪਾਲ, ਇਹਨਾਂ ਨੇ ਬੜੀ ਮਿਹਨਤ ਕਰਕੇ ਟੈਕਨੀਕਲ ਐਵੀਡੈਂਸ ਨੂੰ ਜਾਂ ਹੋਰ ਇਨਵੈਸਟੀਗੇਸ਼ਨ ਡੂੰਘਾਈ ਨਾਲ ਪੜਤਾਲ ਕਰਕੇ ਇਸ ਜਿਹੜੇ ਬੰਦੇ, ਤਿੰਨ ਬੰਦੇ ਅਰੈਸਟ ਕਰ ਲਏ ਨੇ, ਰਾਹੁਲ ਮਸੀਹ, ਸੰਜੂ ਮਸੀਹ ਤੇ ਅਮਨ। ਇਹਨਾਂ ਬੰਦਿਆਂ ਨੂੰ ਅਰੈਸਟ ਕਰ ਲਿਆ, ਲੇਕਿਨ ਇਹਨਾਂ ਦੀ ਪੁੱਛਗਿੱਛ ਤੇ ਤਿੰਨ ਬੰਦੇ ਹੋਰ ਫਿਗਰ ਹੋਏ ਨੇ ਅੱਗੇ, ਪ੍ਰਿੰਸ ਮਸੀਹ, ਆਕਾਸ਼ ਮਸੀਹ ਤੇ ਦੀਪਕ। ਸੋ ਇਹਨਾਂ ਬੰਦਿਆਂ ਨੂੰ ਅਰੈਸਟ ਕਰਨਾ ਬਾਕੀ ਹੈ, ਉਹ ਜਲਦੀ ਅਰੈਸਟ ਕਰ ਲਵਾਂਗੇ ਨਾ।
ਸਰ, ਇਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਪੁਲਿਸ ਅਧਿਕਾਰੀਆਂ ਨੂੰ ਅਸੀਂ ਮੌਕੇ ਤੇ ਕਿਹਾ ਸੀ ਕਿ ਇਹਨਾਂ ਦਾ ਛੱਡ ਛਡਾ ਕਰਵਾਓ, ਬਚਾਅ ਹੋ ਜਾਏਗਾ, ਪਰ ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ, ਜਿਸ ਕਰਕੇ ਘਟਨਾ
ਨਹੀਂ, ਇਸ ਬਾਰੇ ਮੇਰੇ ਕੋਲ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਉਹਨਾਂ ਨੇ ਬਾਈਟ ਦਿੱਤੀ, ਉਹਨਾਂ ਦੋਸ਼ ਲਗਾਇਆ ਜੀ।
ਨਹੀਂ, ਉਹਨਾਂ ਦੀ ਇਹ ਗੱਲ ਦਾ ਨਹੀਂ ਕੁਛ ਮੈਂ ਜ਼ਿਕਰ ਕਹਿ ਸਕਦਾ, ਲੇਕਿਨ ਜੋ ਫਰਦਰ ਜਿਹੜੀ ਮੌਕੇ ਤੇ ਜਿਹੜੀ ਐਵੀਡੈਂਸ ਜਾਂ ਮੌਕੇ ਤੇ ਜੋ ਫੁਟੇਜ ਹੈ, ਉਹਦੇ ਵਿੱਚ ਜਿਹੜਾ ਝਗੜਾ ਹੋਇਆ, ਜੋ ਪ੍ਰੋਪਰ ਜਿਹੜੀ ਇੱਥੇ ਹੋਈ ਹੈ, ਉਹ ਫਰਦਰ ਅਸੀਂ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਉਹ ਇਨਵੈਸਟੀਗੇਟ ਕਰ ਰਹੇ ਹਾਂ।